ਸਵਰਾਜ ਆ ਗਿਆ ਜੀ ਅੱਠ ਪਚਵੰਜਾ। ਕਿੰਨੇ ਮਾਡਲ ਆ ਬਈ ਇਹ?
ਇਹ ਬਾਈ ਜੀ ਉੱਨੀ ਸੌ ਸਤਾਨਵੇਂ ਮਾਡਲ ਆ, ਸਾਰਾ ਟਰੈਕਟਰ ਰੀਜਨਲ ਆ।
ਹਾਂਜੀ, ਫੁੱਲ ਗਾਰੰਟੀ ਆ ਬਈ।
ਹਾਂਜੀ, ਪਹਿਲੇ ਘਰ ਦਾ ਟਰੈਕਟਰ ਨਵਾਂ ਨਿਕਲਿਆ, ਸਾਡੇ ਮਾਨਸਾ ਦਾ ਲੋਕਲ ਨੰਬਰ ਇੱਥੋਂ ਦਾ।
ਜੀ।
ਡਿਮਾਂਡ ਜੀ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਆ ਜੀ, ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਸਵਰਾਜ ਆ ਗਿਆ ਅੱਠ ਪਚਵੰਜਾ, ਫੋਰ ਸਟਾਰ, ਰਿਵਰਸ ਪੀਟੀਓ, ਇਹ ਵੀ ਫੁੱਲ ਟੌਪ ਮਾਡਲ ਹੈ ਜੀ, power steering, double pump, double distributor.
ਹਾਂਜੀ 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 ਦੋ ਹਜ਼ਾਰ ਚੌਦਾਂ ਮਾਡਲ ਆ ਜੀ ਇਹ, ਸਾਰਾ ਟਰੈਕਟਰ ਰੀਜਨਲ ਆ, ਹਜੇ ਤੱਕ ਕੋਈ ਕਲੱਚ ਖੁੱਲਿਆ ਵੀ ਨਹੀਂ ਟਰੈਕਟਰ ਦਾ।
ਹਾਂਜੀ, ਠੀਕ ਆ, ਫੁੱਲ ਗਾਰੰਟੀ ਹੈ ਬਈ।
ਫੁੱਲ ਗਾਰੰਟੀ ਹੈ ਜੀ, ਬਾਹ ਕੇ ਏਜੰਸੀ ਚੈੱਕ ਕਰਾ ਕੇ ਪੇਮੈਂਟ ਦੇ ਜੀ ਆਪਾਂ ਨੂੰ। ਹੋਰ ਦੱਸੋ।
ਇੰਨੀ ਗਾਰੰਟੀ ਹੈ ਵੀ ਏਜੰਸੀ ਚੈੱਕ ਕਰਵਾ ਲਓ।
ਹਾਂਜੀ ਹਾਂਜੀ, ਏਜੰਸੀ ਚੈੱਕ ਕਰਵਾ ਸਕਦਾ ਜੀ। ਹਾਂਜੀ, ਛੋਟੇ ਵੱਡੇ ਮੰਨ ਕੇ ਚਲੋ ਡੇਢ ਲੱਖ ਤੋਂ ਲਾ ਕੇ ਆਪਾਂ ਪੰਜ ਲੱਖ ਤੱਕ, ਸਾਢੇ ਪੰਜ ਲੱਖ ਤੱਕ ਮਾਰਕੀਟ ਜੀ ਚ ਇਹ ਟਰੈਕਟਰ ਰੱਖਦੇ ਹਾਂ ਜ਼ਿਆਦਾ।
ਠੀਕ ਹੈ ਜੀ, ਠੀਕ ਆ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਪੱਖੋ, ਬਾਈ ਨਾਲ ਮਿਲਾਉਣਾ ਕਰਾਉਣਾ ਗੱਲਬਾਤ। ਟਰੈਕਟਰਾਂ ਦਾ ਬਾਈ ਦਾ ਕੰਮ ਆ, ਕਿੰਨਾ ਕੁ ਪੁਰਾਣਾ ਕੰਮ ਆ, ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਬਾਈ ਜੀ,
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ?
ਆਪਾਂ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਕੰਮ ਕਰਦੇ ਹਾਂ ਬਾਈ।
ਠੀਕ ਹੈ ਜੀ। ਤੇ ਲੋਕੇਸ਼ਨ ਕੀ ਰਹਿ ਜਾਂਦੀ ਹੈ ਜੀ?
ਇਹ ਪੱਖੋ ਕਲਾਂ ਪਿੰਡ ਆ ਜੀ, ਬਰਨਾਲੇ ਜ਼ਿਲ੍ਹੇ ਦਾ, ਮਾਨਸਾ ਬਰਨਾਲਾ ਰੋਡ ਦੇ ਉੱਤੇ ਆ।
ਠੀਕ ਹੈ ਜੀ,
ਬਰਨਾਲਾ ਵੀਹ ਕੁ ਕਿਲੋਮੀਟਰ ਪੈਂਦਾ ਜੀ ਪੱਖੋ ਕਲਾਂ ਆਪਾਂ ਨੂੰ, ਮਾਨਸਾ ਪੈਂਦੀ ਹੈਗੀ ਪੱਚੀ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ,
ਤੇ ਛੋਟੇ ਟਰੈਕਟਰ ਜ਼ਿਆਦਾ ਰੱਖ ਦੇਣਾ ਬਾਈ।
ਛੋਟੇ ਵੱਡੇ ਮੰਨ ਕੇ ਚਲੋ ਡੇਢ ਲੱਖ ਤੋਂ ਲਾ ਕੇ ਆਪਾਂ ਪੰਜ ਲੱਖ ਤੱਕ, ਸਾਢੇ ਪੰਜ ਲੱਖ ਤੱਕ ਮਾਰਕੀਟ ਜੀ ਚ ਇਹ ਟਰੈਕਟਰ ਰੱਖਦੇ ਹਾਂ ਜ਼ਿਆਦਾ।
ਠੀਕ ਆ ਬਾਈ ਜੀ, ਠੀਕ ਆ ਜੀ।
ਹਾਂਜੀ,
ਤੇ ਟਰੈਕਟਰਾਂ ਬਾਰੇ ਕਰਦੇ ਹਾਂ ਗੱਲਬਾਤ ਜੀ। ਸਵਰਾਜ ਆ ਗਿਆ ਜੀ ਅੱਠ ਪਚਵੰਜਾ। ਕਿੰਨੇ ਮਾਡਲ ਆ ਬਈ ਇਹ?
ਇਹ ਬਾਈ ਜੀ ਉੱਨੀ ਸੌ ਸਤਾਨਵੇਂ ਮਾਡਲ ਆ, ਸਾਰਾ ਟਰੈਕਟਰ ਰੀਜਨਲ ਆ।
ਹਾਂਜੀ, ਫੁੱਲ ਗਾਰੰਟੀ ਆ ਬਈ।
ਹਾਂਜੀ, ਪਹਿਲੇ ਘਰ ਦਾ ਟਰੈਕਟਰ ਨਵਾਂ ਨਿਕਲਿਆ, ਸਾਡੇ ਮਾਨਸਾ ਦਾ ਲੋਕਲ ਨੰਬਰ ਇੱਥੋਂ ਦਾ।
ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ,
ਪੀ ਵੀ ਇਕੱਤੀ, ਮੂਹਰਲੇ ਟਾਇਰ ਸੀ ਅੱਠ ਦੇ ਨੱਬੇ ਪੈਸੇ ਆ, ਮੰਗਲੇ ਪੰਤਾਲੀ ਪੈਸੇ ਆ।
ਤੇਰਾਂ ਦੇ ਟਾਇਰਾਂ।
ਹਾਂ, ਕਿਰਲੋਸਕਰ ਇੰਜਣ ਆ, ਛੇ ਝਰੀ ਆ ਜੀ, ਤੇ ਬਾਹ ਕੇ ਚੈੱਕ ਕਰਕੇ ਇਥੋਂ ਟਰੈਕਟਰ ਲਿਜਾ ਸਕਦਾ ਅਗਲਾ, ਪੂਰੀ ਤਸੱਲੀ ਵਾਲਾ ਟਰੈਕਟਰ ਹੈਗਾ, ਸਾਰਾ ਓਰੀਜਨਲ ਟਰੈਕਟਰ ਆ ਜੀ, ਪਹਿਲੇ ਨੌ ਆ ਜੀ।
ਠੀਕ ਆ ਜੀ, ਪੂਰੀ ਤਸੱਲੀ ਹੈ ਕਰਕੇ, ਪਹਿਲੇ ਨਵਾਂ। ਠੀਕ ਹੈ ਜੀ, ਪੂਰਾ ਓਰੀਜਨਲ ਆ ਬਾਈ।
ਹਾਂਜੀ, ਓਰੀਜਨਲ ਟਰੈਕਟਰ ਆ ਬਾਈ ਜੀ।
ਠੀਕ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਡਿਮਾਂਡ ਜੀ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਆ ਜੀ, ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, ਇੱਕ ਲੱਖ ਪੈਂਹਠ ਦਾ ਮਿਲ ਜੂ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਵੀ ਜਾਊ।
ਹਾਂਜੀ ਹਾਂਜੀ, ਮੌਕੇ ਤੇ ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊਗਾ, ਸਾਨੂੰ ਸਕਰੀਨਸ਼ਾਟ ਦਿਖਾ ਦੇ ਸੀ, ਪੰਜ ਹਜ਼ਾਰ ਹੋਰ ਛੱਡ ਦਾਂਗੇ ਉਹਨੂੰ।
ਹਾਂਜੀ, ਠੀਕ ਹੈ ਜੀ, ਠੀਕ ਆ ਬਾਈ। ਸਾਹਮਣੇ ਆ ਗਿਆ ਜੀ ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ। ਇਹ ਕਿੰਨੇ ਮਾਡਲ ਆ ਬਾਈ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਤੇ ਫਾਈਬਰ ਛਤਰੀ ਲੱਗੀ ਆ, ਪਹਿਲੇ ਘਰ ਦੇ ਇਹ ਟਰੈਕਟਰ ਨਵਾਂ ਕਢਾਇਆ ਹੋਇਆਗਾ, ਮੂਹਰਲੇ ਟਾਇਰ ਨਾਲ ਦੇ ਆ, ਮੰਗਰਲੇ ਜਮਾ ਨਵੇਂ ਆਪਾਂ ਪਰਸੋਂ ਗੁੱਡੀਅਰ ਦੇ ਪਵਾਏ ਨੇ, ਚੌਦਾਂ ਦੇ ਟਾਇਰ ਆ ਜੀ।
ਹਾਂਜੀ, ਫਾਈਬਰ ਵਾਲੀ ਹੁੱਡ ਲੱਗੀ ਆ ਟਰੈਕਟਰ ਦੇ ਪੂਰਾ। ਹਾਂਜੀ, ਚੌਦਾਂ ਦੇ ਬਿੱਲ ਵਗੈਰਾ ਵੀ ਮਿਲ ਜੂ।
ਡਿਸਟ੍ਰੀਬਿਊਟਰ ਆ ਗਿਆ ਜੀ, ਅੱਡ ਤੇਲ ਆ ਗਿਆ ਸਟੀਅਰਿੰਗ ਦਾ, ਤੇਲ ਬ੍ਰੇਕਾਂ ਆ ਗਈਆਂ, ਸਾਰੇ ਫੰਕਸ਼ਨ ਆ ਗਏ ਟਰੈਕਟਰ ਤੇ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਆ ਜੀ, ਠੀਕ ਆ ਜੀ। ਪਾਵਰ ਸਟੀਅਰਿੰਗ ਹੈ ਜੀ, ਫੁੱਲ ਟੌਪ ਮਾਡਲ ਆ।
ਹਾਂਜੀ, ਪਾਵਰ ਪਾਵਰ ਬਾਈ, ਹਾਂ ਫੁੱਲ ਟੌਪ ਮਾਡਲ ਆ ਜੀ।
ਠੀਕ ਆ ਜੀ, ਇਹ ਵੀ ਓਰੀਜਨਲ ਹੀ ਆ ਬਾਈ।
ਹਾਂ ਓਰੀਜਨਲ ਆ ਜੀ।
ਠੀਕ ਆ ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਤਿੰਨ ਲੱਖ ਪਚਾਨਵੇਂ ਹਜ਼ਾਰ ਮੁੱਲ ਕਰਦੇ ਆ ਜੀ ਆਪਾਂ, ਮੰਨ ਕੇ ਤਿੰਨ ਲੱਖ ਪਚਾਸੀ ਹਜ਼ਾਰ ਦਾ ਛੱਡ ਦਾਂਗੇ ਜੀ।
ਹਾਂਜੀ, ਠੀਕ ਆ ਜੀ,
ਮੌਕੇ ਤੇ ਕੋਈ ਹੋਰ ਵੀ ਜਾਏ ਜਾਂ ਵਿਚਾਰ ਮਿਲਣਗੇ ਮਾਣ ਕਰਾਂਗੇ।
ਠੀਕ ਆ ਬਾਈ। ਤੇ ਜ਼ਿਆਦਾਤਰ ਸਾਰੇ ਟਰੈਕਟਰ ਪੰਜਾਬ ਨੰਬਰ ਹੀ ਰੱਖਦੇ ਹੋ ਬਾਈ?
ਹਾਂ, ਪੰਜਾਬ ਨੰਬਰ ਹੀ ਰੱਖਦੇ ਜੀ।
ਠੀਕ ਆ ਜੀ। ਅਗਲੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸਵਰਾਜ ਆ ਗਿਆ ਅੱਠ ਪਚਵੰਜਾ।
Four star reverse P T O, ਇਹ ਵੀ ਫੁੱਲ ਟੌਪ ਮਾਡਲ ਹੈ ਜੀ, power steering, double pump, double distributor.
ਹਾਂਜੀ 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 ਦੋ ਹਜ਼ਾਰ ਚੌਦਾਂ ਮਾਡਲ ਆ ਜੀ ਇਹ।
ਹਾਂਜੀ।
ਇਹ ਵੀ ਪਹਿਲੇ ਘਰ ਦੀ ਨਵਾਂ ਕਢਾਇਆ ਹੋਇਆ, ਨਗਦ ਕਹੇ ਦੀ ਕਾਪੀ ਹੈ ਜੀ ਇਹਦੀ।
ਠੀਕ ਹੈ ਜੀ।
ਪੰਜਾਬ ਲੰਬਰ ਆ।
ਹਾਂਜੀ।
ਟਾਇਰ ਉਹਦੇ ਪਚੱਤਰ ਅੱਸੀ ਪੈਸੇ ਹੋਣਗੇ ਤੇ ਸਾਰੀ ਸਰਸਰੀ ਆਪਾਂ ਪੰਜਾਹ ਹਜ਼ਾਰ ਦੀ ਲਵਾਈ ਆ ਨਾਲ ਦੇਣੀ ਆ।
ਠੀਕ ਹੈ ਜੀ। ਫਾਈਬਰ ਹੁੱਡ ਵੀ ਮਿਲੂ ਬਈ ਤੁਹਾਨੂੰ, ਹਾਊਂਡ ਵੀ ਮਿਲੂ।
ਫਾਈਬਰ ਆਊਟ ਆ ਗਿਆ, ਡੈਕ ਆ ਗਿਆ ਜੀ, ਬੰਪਰ ਆ ਗਿਆ ਵੱਡਾ।
ਠੀਕ ਹੈ ਜੀ, ਬੰਪਰ ਤੇ ਵੀ ਵਧੀਆ ਪੈਂਟ।
ਤੇ ਹਾਂ, ਸਾਰਾ ਟਰੈਕਟਰ ਇਹਨਾਂ ਵਾਲਾ, ਹਜੇ ਤੱਕ ਕੋਈ ਕਲੱਚ ਖੁੱਲਿਆ ਵੀ ਨਹੀਂ ਟਰੈਕਟਰ ਦਾ।
ਠੀਕ ਆ, ਫੁੱਲ ਗਾਰੰਟੀ ਹੈ ਬਈ।
ਫੁੱਲ ਗਾਰੰਟੀ ਹੈ ਜੀ, ਬਾਹ ਕੇ ਏਜੰਸੀ ਚੈੱਕ ਕਰਾ ਕੇ ਪੇਮੈਂਟ ਦੇ ਜੀ ਆਪਾਂ ਨੂੰ। ਹੋਰ ਦੱਸੋ।
ਇੰਨੀ ਗਾਰੰਟੀ ਹੈ ਵੀ ਏਜੰਸੀ ਚੈੱਕ ਕਰਵਾ ਲਓ।
ਹਾਂਜੀ ਹਾਂਜੀ, ਏਜੰਸੀ ਚੈੱਕ ਕਰਵਾ ਸਕਦਾ ਜੀ। ਹਾਂਜੀ,
ਠੀਕ ਹੈ ਜੀ, ਠੀਕ ਆ ਬਾਈ। ਇਹ ਮਾਡਲ ਇਹ ਕਿੰਨੇ ਹੈਗਾ?
ਇਹ ਮਾਡਲ ਦੋ ਹਜ਼ਾਰ ਚੌਦਾਂ ਦਾ, ਰੇਟ ਇਹਦਾ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਮੰਗਦੇ ਆ, ਚਾਰ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ। ਚਾਰ ਲੱਖ ਪਚਾਸੀ ਦਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਬਾਕੀ ਹੋਰ ਵੀ ਟਰੈਕਟਰ ਬਾਈ ਕੋਲੇ ਹੁੰਦੇ ਆ ਤੇ।
ਟਰੈਕਟਰ ਆਪਣੇ ਕੋਲ ਦਸ ਤੋਂ ਪੰਦਰਾਂ ਹੁੰਦੇ ਆ ਜੀ, ਹੁਣ ਨਾਲ ਦੀ ਨਾਲ ਵਿਕੀ ਜਾਂਦੇ ਆ ਕਿ ਹੁਣ ਕੰਮ ਦੀ ਰੁੱਤ ਆਈ ਜਾਂਦੀ ਆ ਜਿਉਂ-ਜਿਉਂ ਟਰੈਕਟਰ ਜਿਉਂ ਆਉਂਦਾ ਜਿਹੜਾ ਨਾਲ ਦੀ ਨਾਲ ਆਪਣੇ ਕੋਲੇ ਬੰਦਾ ਫਿਰ ਲੈ ਲੂ ਜਾਂਦਾ ਗਾ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਹਾਂ,
ਤੇ ਕੰਟੈਕਟ ਨੰਬਰ ਜੀ ਆਪਣਾ?
ਆਪਣਾ ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਉਨਾਨਵੇਂ ਜੀ।
ਹਾਂਜੀ। ਠੀਕ ਆ ਜੀ। ਤੇ ਜਿਵੇਂ ਆਹ ਟਰੈਕਟਰ ਉੱਚੇ ਮਾਡਲ ਆ, ਇਹਨਾਂ ਦੇ ਲੋਨ ਵਗੈਰਾ ਹੋ ਜੂ ਜੀ?
ਲੋਨ ਆਪਣੇ ਬਾਰਾਂ ਮਾਡਲ ਤੋਂ ਲਾ ਕੇ ਹੋ ਜਾਂਦਾ ਜੀ, ਬਾਰਾਂ ਤੋਂ ਉੱਚੇ ਉੱਚੇ ਤੇ ਜਿੰਨਾ ਮਰਜ਼ੀ ਕਰਵਾ ਸਕਦੇ ਹੋ।
ਠੀਕ ਆ ਜੀ। ਠੀਕ ਆ ਜੀ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਵਿੱਚ ਜੀ?
ਪੁਰਾਣਾ ਵੀ ਵਿੱਚ ਕੱਟ ਲਾਂਗੇ, ਜੇ ਕਿਸੇ ਨੇ ਵੇਚਣਾ ਉਹ ਵੀ ਫੋਨ ਲਾ ਸਕਦਾ।
ਸਿੱਧਾ ਵੀ ਵੇਚ ਸਕਦੇ ਹੋ।
ਹਾਂਜੀ, ਫੋਨ ਦੀ ਇਹ ਆ ਬਾਈ, ਇੱਕ ਇਹੀ ਆਪਣੀ ਬੇਨਤੀ ਹੈ ਵੀ ਆਪਾਂ ਨੂੰ ਸ਼ਾਮ ਨੂੰ ਸੱਤ ਤੋਂ ਬਾਅਦ ਨਾ ਫੋਨ ਲਾਓ, ਤੜਕੇ ਸੱਤ ਤੋਂ ਪਹਿਲਾਂ ਨਾ ਲਾਓ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਦਿਨੇ ਦਿਨੇ ਆਪਾਂ ਨੂੰ ਬਾਰਾਂ ਘੰਟਿਆਂ ਦੇ ਵਿੱਚ ਫੋਨ ਲਾ ਸਕਦੇ ਹੋ।
ਸੱਤ ਤੋਂ ਸੱਤ।
ਹਾਂ ਬਾਈ, ਰਾਤ ਨੂੰ ਸਾਨੂੰ ਪਰੇਸ਼ਾਨੀ ਬਹੁਤ ਆਉਂਦੀ ਆ।
ਠੀਕ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਬਾਈ, ਕੋਈ ਵੀ ਟਰੈਕਟਰ ਖਰੀਦਣਾ ਆਇਆ ਬਾਈ ਨੂੰ ਕੰਟੈਕਟ ਕਰ ਲਿਓ।
ਹਾਂਜੀ
ਧੰਨਵਾਦ ਬਾਈ ਜੀ।
ਹਾਂਜੀ, ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।